ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ ਵੈਦਰ ਅਪਡੇਟਸ ਤੁਹਾਡੇ ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਇਆ ਤੁਹਾਡੇ ਸਾਹਮਣੇ ਕਿ 19 ਅਤੇ 20 ਜੂਨ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਕਿਉਂਕਿ ਹੁਣ ਲਗਾਤਾਰ ਸਾਰੇ ਦਰਸ਼ਕ ਵੀਰ ਮੌਨਸੂਨ ਦੀ ਅਪਡੇਟ ਦੀ ਮੰਗ ਕਰ ਰਹੇ ਸਨ, ਤਾਂ ਨਾਲ ਦੀ ਨਾਲ ਮੌਨਸੂਨ ਦੀ ਅਪਡੇਟ ਵੀ ਦਵਾਂਗੇ ਕਿ ਮੌਨਸੂਨ ਦੀ ਕੀ ਅਪਡੇਟ ਆਈ ਹੈ ਨਵੀਂ, ਕਿੱਥੇ ਪਹੁੰਚ ਗਿਆ, ਪੰਜਾਬ ਵਿੱਚ ਕਦੋਂ ਆਵੇਗਾ। ਤੇ ਸਭ ਤੋਂ ਪਹਿਲਾਂ ਗੱਲ ਕਰਾਂਗੇ 19 ਅਤੇ 20 ਜੂਨ ਦੇ ਮੌਸਮ ਦੀ। ਤਾਜ਼ਾ ਸੈਟਲਾਈਟ ਮੇ ਦੇਖੀ ਜਾਵੇ ਤਾਂ ਮੌਸਮ ਸਾਫ਼ ਹੈ, ਪੰਜਾਬ ਦਾ ਕੋਈ ਵੱਡੀ ਹਲਚਲ ਨਹੀਂ ਹੈ। ਇੱਕਾ ਦੁੱਕਾ ਬੱਦਲਵਾਈਆਂ ਸਾਨੂੰ ਫਿਲਹਾਲ ਅੱਜ ਪਠਾਨਕੋਟ ਤੋਂ ਹੁਸ਼ਿਆਰਪੁਰ, ਕਪੂਰਥਲਾ, ਜਲੰਧਰ, ਨਵਾਂਸ਼ਹਿਰ, ਤਰਨਤਾਰਨ ਅਤੇ ਨਾਲ ਦੇ ਗੁਰਦਾਸਪੁਰ ਦੇ ਇਲਾਕੇ ਵਿੱਚ ਦੇਖਣ ਨੂੰ ਮਿਲਣਗੀਆਂ। ਬਾਕੀ ਪੰਜਾਬ ਦਾ ਮੌਸਮ ਇੱਕਾ ਦੁੱਕਾ ਬੱਦਲਵਾਈਆਂ ਨਾਲ ਆਉਂਦਾ ਜਾਂਦਾ ਰਹੇਗਾ, ਪਰ ਅੱਜ ਮੀਂਹ ਦੀ ਉਮੀਦ ਪਿਛਲੇ ਦਿਨਾਂ ਨਾਲੋਂ ਘਟਦੀ ਹੋਈ ਦਿਖਾਈ ਦੇ ਰਹੀ ਹੈ। ਬੇਸ਼ੱਕ ਸ਼ਾਮ ਦੇ ਸਮੇਂ ਇੱਕ ਸਿਸਟਮ ਸਾਨੂੰ ਬਣਦਾ ਹੋਇਆ ਦਿਖਾਈ ਦੇ ਰਿਹਾ, ਜੋ ਫਿਲਹਾਲ ਯੂਪੀ ਤੇ ਦਿੱਲੀ ਦੇ ਨੇੜੇ ਤੇੜੇ ਹੈ ਤੇ ਇਹ ਸ਼ਾਮ ਦੇ ਨੇੜੇ ਤੇੜੇ ਪੰਜਾਬ ਦੇ ਵਿੱਚ ਕੂਚ ਕਰੇਗਾ, ਜਿਸ ਦੇ ਨਾਲ ਪਟਿਆਲਾ, ਜਲੰਧਰ, ਸੋਰੀ ਪਟਿਆਲਾ ਹੋ ਗਿਆ, ਫਤਿਹਗੜ੍ਹ ਸਾਹਿਬ ਹੋ ਗਿਆ, ਰੂਪਨਗਰ, ਮੋਹਾਲੀ, ਚੰਡੀਗੜ੍ਹ, ਇਹਨਾਂ ਇਲਾਕਿਆਂ ਦੇ ਨੇੜੇ ਤੇੜੇ ਬੱਦਲਵਾਈ ਦਾ ਅਸਰ ਸ਼ਾਮ ਨੂੰ ਦੇਖਣ ਨੂੰ ਮਿਲੇਗਾ ਤੇ ਹਲਕੀ ਦਰਮਿਆਨੀ ਬੂੰਦਾਬਾਂਦੀ ਦੀ ਉਮੀਦ ਕੀਤੀ ਜਾ ਸਕਦੀ ਹੈ। ਪਰ ਨਾਲ ਦੀ ਨਾਲ 20 ਤਰੀਕ ਦੀ ਗੱਲ ਕੀਤੀ ਜਾਵੇ ਤਾਂ 20 ਜੂਨ ਨੂੰ ਵੀ ਸੇਮ ਮਾਹੌਲ ਬਣਦਾ ਹੋਇਆ ਦਿਖਾਈ ਦੇ ਰਿਹਾ ਤੇ ਜਿਹੜੇ ਸਿਸਟਮ ਨੇ ਬੰਗਾਲ ਦੀ ਖਾੜੀ ਵੱਲੋਂ ਹੁਣ ਉੱਠ ਕੇ ਆਉਣਗੇ ਤੇ ਮੱਧ ਭਾਰਤ ਤੋਂ ਉੱਠ ਕੇ ਆਉਣਗੇ, ਇਹ ਕਿਤੇ ਨਾ ਕਿਤੇ ਜਿਹੜੀ ਹਿਮਾਚਲ ਦੇ ਨਾਲ ਲੱਗਦੀ ਬੈਲਟ ਹੈ, ਜਿਹਦੇ ਵਿੱਚ ਜ਼ਿਲ੍ਹਾ ਹੁਸ਼ਿਆਰਪੁਰ, ਨਵਾਂਸ਼ਹਿਰ, ਨੰਗਲ, ਅਨੰਦਪੁਰ ਸਾਹਿਬ, ਰੂਪਨਗਰ, ਚੰਡੀਗੜ੍ਹ, ਮੋਹਾਲੀ, ਪਟਿਆਲਾ, ਫਤਿਹਗੜ੍ਹ ਸਾਹਿਬ, ਇਹਨਾਂ ਵਿੱਚ ਇਸ ਦਾ ਅਸਰ ਲਗਾਤਾਰ ਦੇਖਣ ਨੂੰ ਮਿਲੇਗਾ। ਕਿਉਂਕਿ ਹੁਣ ਲਗਾਤਾਰ ਤੁਸੀਂ ਦੇਖੋਗੇ ਤਾਂ ਮੌਨਸੂਨ ਦਾ ਅਸਰ ਦੱਖਣੀ ਭਾਰਤ ਤੋਂ ਮੱਧ ਭਾਰਤ ਹੁੰਦਾ ਹੋਇਆ ਲਗਭਗ 70% ਭਾਰਤ ਨੂੰ ਕਵਰ ਕਰ ਚੁੱਕਿਆ। ਹੁਣ ਸਿਰਫ ਉੱਪਰਲੀਆਂ ਸਟੇਟਾਂ ਰਹਿ ਗਈਆਂ ਨੇ। ਹੁਣ ਆਪਾਂ ਬਿਨਾਂ ਕਿਸੇ ਦੇਰੀ ਤੋਂ ਗੱਲ ਕਰਦੇ ਹਾਂ ਮੌਨਸੂਨ ਦੀ। ਮੌਨਸੂਨ ਦੀ ਜਾਣਕਾਰੀ ਦੇਣ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ, ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ? ਅਗਰ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਦਿਓ ਤਾਂ ਕਿ ਮੌਸਮ ਦੀ ਕੋਈ ਜਾਣਕਾਰੀ ਮਿਸ ਨਾ ਕਰ ਸਕੋ। ਅਗਰ ਤੁਸੀਂ ਸਾਨੂੰ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਸਾਡਾ ਪੇਜ ਜ਼ਰੂਰ ਫੋਲੋ ਕਰੋ ਤਾਂ ਕਿ ਆਉਂਦੀ ਜਾਣਕਾਰੀ ਤੁਹਾਨੂੰ ਲਗਾਤਾਰ ਮਿਲਦੀਆਂ ਰਹਿਣ। ਹੁਣ ਗੱਲ ਕਰਦੇ ਜੀ ਆਪਾਂ ਮੌਨਸੂਨ ਦੀ ਅਪਡੇਟ ਦੀ। ਤੁਸੀਂ ਥੱਲੇ ਨੀਲੀਆਂ ਰੇਖਾਵਾਂ ਦੇਖ ਰਹੇ ਹੋ, ਤਾਂ ਨੀਲੀਆਂ ਰੇਖਾਵਾਂ ਦਾ ਮਤਲਬ ਇਹ ਹੈ ਕਿ ਇੱਥੇ ਇੱਥੇ ਮੌਨਸੂਨ ਪਹੁੰਚ ਗਿਆ। ਜਿਵੇਂ ਕਿ ਤੁਹਾਨੂੰ ਪਹਿਲਾਂ ਪਤਾ ਸੀ ਕਿ ਮੌਨਸੂਨ ਜਿਹੜਾ ਆ ਰਿਹਾ ਉਹ ਕਿਤੇ ਨਾ ਕਿਤੇ ਪੰਜਾਬ ਵੱਲ ਸਾਨੂੰ 30 ਜੂਨ ਦੀ ਡੇਟ ਦਿੱਤੀ ਗਈ ਸੀ। ਤੁਸੀਂ ਇਹ ਦੇਖੋ ਕਿ 30 ਜੂਨ ਦੀ ਡੇਟ ਸੀ, ਪਰ ਹੁਣ ਜਿਹੜਾ ਮੌਨਸੂਨ ਪਹੁੰਚਿਆ ਜੀ ਇਹ ਪੰਜਾਬ ਦੇ ਲਗਭਗ ਥੋੜ੍ਹੇ ਕੁ ਨੇੜੇ ਪਹੁੰਚ ਗਿਆ ਜੀ, ਰਾਜਸਥਾਨ ਵਾਲੇ ਪਾਸੇ ਇੱਥੇ ਪਹੁੰਚ ਗਿਆ। ਇੱਥੇ ਨੋਰਮਲ ਦਿਨਾਂ ਦੀ ਅਗਰ ਗੱਲ ਕੀਤੀ ਜਾਵੇ ਤਾਂ 5 ਜੁਲਾਈ ਨੂੰ ਮੌਨਸੂਨ ਪਹੁੰਚਦਾ, ਜਿਹੜਾ ਇਹ ਪੁਆਇੰਟ ਹੈ, ਇਸ ਪੁਆਇੰਟ ਤੇ ਇਹ 5 ਜੁਲਾਈ ਨੂੰ ਪਹੁੰਚਦਾ ਸੀ, ਪਰ ਇੱਥੇ ਇਹ 18 ਜੂਨ ਨੂੰ ਪਹੁੰਚ ਚੁੱਕਿਆ, ਜਿੱਥੋਂ ਕਿ ਪਤਾ ਲੱਗ ਰਿਹਾ ਜੀ ਇਹ 15 ਦਿਨ ਦੇ ਨੇੜੇ ਤੇੜੇ ਐਡਵਾਂਸ ਚੱਲ ਰਿਹਾ, ਠੀਕ ਹੈ। ਤੇ ਜਿਸ ਤੋਂ ਕਿ ਬਹੁਤ ਵਧੀਆ ਉਮੀਦ ਲੱਗ ਰਹੀ ਹੈ ਕਿ ਪੰਜਾਬ ਵੱਲ ਵੀ ਮੌਨਸੂਨ ਜਲਦ ਆਵੇਗਾ। ਤੇ ਅਗਰ ਪੂਰਬੀ ਹਿੱਸਿਆਂ ਦੀ ਗੱਲ ਕੀਤੀ ਜਾਵੇ ਤਾਂ ਇਹ ਬਿਹਾਰ ਦੇ ਬਹੁਤ ਸਾਰੇ ਹਿੱਸੇ ਨੂੰ ਕਵਰ ਕਰ ਚੁੱਕਿਆ, ਜਿੱਥੇ ਇਹ ਬਿਹਾਰ ਵਿੱਚ 15 ਜੂਨ ਨੂੰ ਪਹੁੰਚਦਾ ਸੀ, ਉੱਥੇ ਇਹ ਲਗਭਗ 17 ਜੂਨ ਨੂੰ ਪਹੁੰਚਿਆ, ਯਾਨੀ ਕਿ ਇੱਧਰ ਇਹ 2 ਦਿਨ ਲੇਟ ਹੋ ਗਿਆ, ਕਿਉਂਕਿ ਬੰਗਾਲ ਦੀ ਖਾੜੀ ਵੱਲੋਂ ਜੋ ਹਵਾਵਾਂ ਚੱਲ ਰਹੀਆਂ ਸਨ ਉਸ ਦੇ ਵਿੱਚ ਥੋੜ੍ਹਾ ਜਿਹਾ ਡਿਲੇ ਆਇਆ, ਜਿਸ ਦੇ ਸਿੱਟੇ ਵਜੋਂ ਮੌਨਸੂਨ ਪੂਰਬੀ ਹਿੱਸੇ ਤੋਂ ਆਉਣਾ, ਇਸ ਦੀ ਸਪੀਡ ਘਟੀ ਹੈ। ਉਮੀਦ ਇਹ ਹੈ ਕਿ 30 ਜੂਨ ਦੀ ਡੇਟ ਪੰਜਾਬ ਨੂੰ ਦਿੱਤੀ ਗਈ ਸੀ ਕਿ 30 ਜੂਨ ਨੂੰ ਪੰਜਾਬ ਵਿੱਚ ਮੌਨਸੂਨ ਆ ਜਾਵੇਗਾ, ਪਰ ਜਿਸ ਤਰੀਕੇ ਨਾਲ ਇਹ ਰਾਜਸਥਾਨ ਵਾਲੇ ਪਾਸੋਂ ਧੱਕਾ ਵੱਜ ਰਿਹਾ ਇਹਨੂੰ, ਜਿਸ ਤਰੀਕੇ ਦੀ ਹਵਾਵਾਂ ਦਾ ਮਾਹੌਲ ਬਣਿਆ ਹੋਇਆ, ਤਾਂ ਉਮੀਦ ਜ਼ਰੂਰ ਹੈ ਕਿ ਜਲਦ ਆਉਂਦੇ ਦਿਨਾਂ ਦੇ ਵਿੱਚ, ਯਾਨੀ ਕਿ 25 ਤੋਂ 26 27 ਜੂਨ ਦੇ ਵਿਚਕਾਰ ਇਹ ਪਹੁੰਚ ਜਾਵੇਗਾ। 30 ਜੂਨ ਦੀ ਵੇਟ ਨਹੀਂ ਕਰਨੀ ਪਵੇਗੀ। ਹੁਣ ਆਪਾਂ ਗੱਲ ਕਰਦੇ ਹਾਂ ਮੌਨਸੂਨ ਦੇ ਵਿੱਚ ਜਿਹੜਾ ਮੌਸਮ ਪੰਜਾਬ ਦੇ ਵਿੱਚ ਦੇਖਣ ਨੂੰ ਮਿਲਦਾ। ਹੁਣ ਅਗਰ ਗੱਲ ਕੀਤੀ ਜਾਵੇ ਤਾਂ ਫਿਲਹਾਲ ਮੀਂਹ ਜਿਹੜੇ ਨੇ ਉਹ ਇੱਕਾ ਦੁੱਕਾ ਮੀਂਹ ਪੈ ਰਹੇ ਨੇ। 2 ਦਿਨ ਬਾਅਦ, 3 ਦਿਨ ਬਾਅਦ ਜਾਂ ਹਫ਼ਤੇ ਬਾਅਦ ਇੱਕ ਛਰਾਟੇਦਾਰ ਮੀਂਹ ਲੱਗ ਗਿਆ ਤਾਂ ਗਰਮੀ ਇੱਕ ਦੋ ਦਿਨ ਵਾਸਤੇ ਭੱਜ ਜਾਂਦੀ ਹੈ, ਮੁੜ ਤੋਂ ਹੁੰਮਸ ਅਤੇ ਮੁੜਕਾ ਹੋ ਜਾਂਦਾ। ਪਰ ਬਰਸਾਤਾਂ ਵਿੱਚ ਅਜਿਹਾ ਨਹੀਂ ਹੁੰਦਾ ਕਿ ਕਈ ਵੀਰ ਸੋਚਦੇ ਨੇ ਕਿ ਬਰਸਾਤ ਦਾ ਮੌਸਮ ਦਾ ਮਤਲਬ ਇਹ ਹੁੰਦਾ ਕਿ ਰੋਜ਼ ਮੀਂਹ ਪਵੇਗਾ। ਇਹ ਨਹੀਂ ਹੁੰਦਾ। ਕਾਫੀ ਵੀਰ ਸਾਨੂੰ ਕਮੈਂਟ ਕਰਦੇ ਨੇ, ਪਿਛਲੇ ਸਾਲ ਵੀ ਮੌਨਸੂਨ ਦੇ ਮੌਸਮ ਵਿੱਚ, ਬਰਸਾਤਾਂ ਦੇ ਮੌਸਮ ਵਿੱਚ ਲਗਾਤਾਰ ਕਮੈਂਟ ਕਰੀ ਗਏ ਕਿ ਬਾਈ ਜੀ ਤੁਸੀਂ ਮੀਂਹ ਦੱਸ ਦਿਓ, ਪਰ ਮੀਂਹ ਤਾਂ ਹੁੰਦਾ ਨਹੀਂ। ਭਾਈ ਜੀ, ਮੇਨ ਗੱਲ ਹੁੰਦੀ ਹੈ ਬਰਸਾਤਾਂ ਦੇ ਵਿੱਚ ਬੱਦਲਵਾਈ ਜ਼ਰੂਰ ਹੁੰਦੀ ਹੈ, ਪਰ ਉਹ ਇੱਕਾ ਦੁੱਕਾ ਥਾਵਾਂ 'ਤੇ ਮੀਂਹ ਹੋ ਜਾਂਦਾ ਹੈ। ਮੰਨ ਲਓ ਤੁਸੀਂ ਅਗਰ ਆਪਣੇ ਜ਼ਿਲ੍ਹੇ ਦੀ ਗੱਲ ਕਰ ਲਓ, ਦੇਖੋ ਵੀ ਲੁਧਿਆਣਾ ਜ਼ਿਲ੍ਹਾ ਕਿੱਡਾ ਬੜਾ ਹੈ। ਕਈ ਵਾਰੀ ਲੁਧਿਆਣੇ ਦੇ ਖੰਨੇ ਵਾਲੇ ਪਾਸੇ ਮੀਂਹ ਪੈ ਜਾਂਦਾ, ਕਈ ਵਾਰੀ ਲੁਧਿਆਣੇ ਦੇ ਰੂਪਨਗਰ ਵਾਲੇ ਪਾਸੇ ਮੀਂਹ ਪੈ ਜਾਂਦਾ, ਕਈ ਵਾਰੀ ਲੁਧਿਆਣੇ ਦੇ ਹੁਸ਼ਿਆਰਪੁਰ ਵਾਲੇ ਪਾਸੇ ਮੀਂਹ ਪੈ ਜਾਂਦਾ, ਠੀਕ ਹੈ ਜੀ, ਅਤੇ ਕਈ ਵਾਰੀ ਨਵਾਂ ਸ਼ਹਿਰ, ਕਈ ਵਾਰੀ ਜਲੰਧਰ ਵਾਲੇ ਪਾਸੇ ਮੀਂਹ ਪੈ ਜਾਂਦਾ। ਤਾਂ ਇਸ ਤਰੀਕੇ ਨਾਲ ਹੁੰਦਾ ਬਰਸਾਤਾਂ ਦੇ ਵਿੱਚ ਕਿ ਜ਼ਿਲ੍ਹਾ ਅਸੀਂ ਜਦੋਂ ਦੱਸਦੇ ਹਾਂ ਵੀ ਹਾਂ ਲੁਧਿਆਣੇ ਜ਼ਿਲ੍ਹੇ ਵਿੱਚ ਅੱਜ ਮੀਂਹ ਹੋਵੇਗਾ, ਅਜਿਹਾ ਨਹੀਂ ਹੁੰਦਾ ਕਿ ਲੁਧਿਆਣੇ ਸ਼ਹਿਰ ਦੇ ਵਿੱਚ ਮੀਂਹ ਹੋਵੇਗਾ। ਤਾਂ ਲੁਧਿਆਣਾ ਜ਼ਿਲ੍ਹਾ ਬਹੁਤ ਵੱਡਾ ਹੈ, 50-60 ਕਿਲੋਮੀਟਰ ਦਾ ਦਾਇਰਾ ਹੁੰਦਾ ਹੈ। ਇੱਕ ਪਾਸੇ ਨੂੰ ਅਗਰ ਜਾਈਏ ਤਾਂ ਉਹ ਕਿਸੇ ਪਾਸੇ ਵੀ ਮੀਂਹ ਹੋਣ ਦੇ ਚਾਂਸ ਵੱਧ ਜਾਂਦੇ, ਕਿਉਂਕਿ ਹਵਾਵਾਂ ਜਿਹੜੀਆਂ ਹੁੰਦੀਆਂ ਨੇ, ਮੰਨ ਲਓ ਅੱਜ ਇਸ ਸਮੇਂ ਹਵਾਵਾਂ, ਅਗਰ ਆਪਾਂ ਸ਼ਹਿਰ ਦੀ ਗੱਲ ਕਰੀਏ ਵੀ ਚੰਡੀਗੜ੍ਹ ਦੇ ਉੱਪਰ ਹਵਾਵਾਂ ਮੀਂਹ ਦੀ ਮੰਡਰਾ ਰਹੀਆਂ ਨੇ, ਅਚਾਨਕ ਹਵਾ ਚੱਲਦੀ ਹੈ ਤਾਂ ਉਹ ਹੋ ਸਕਦਾ ਹਿਮਾਚਲ ਵੱਲ ਖਿਸਕ ਜਾਵੇ ਹਵਾਵਾਂ, ਉਹ ਬੱਦਲਵਾਈ, ਕਿਆ ਪਤਾ ਉਹ ਹਵਾ ਅਗਰ ਦੱਖਣ ਪੂਰਬੀ ਚੱਲ ਪਈ, ਠੀਕ ਹੈ ਜੀ, ਤਾਂ ਹਵਾ ਕਿਸੇ ਪਾਸੇ ਨੂੰ ਉਹ ਆਪਾਂ ਕਹਿ ਸਕਦੇ ਕਿ ਪਟਿਆਲੇ ਵੱਲ ਨਿਕਲ ਗਈ, ਜਾਂ ਉਹ ਹਵਾ ਮੋਹਾਲੀ ਤੋਂ ਚੰਡੀਗੜ੍ਹ ਹੁੰਦੀ ਹੁੰਦੀ ਭਰਤਗੜ੍ਹ ਅਨੰਦਪੁਰ ਸਾਹਿਬ ਨਿਕਲ ਗਈ। ਇਸ ਤਰੀਕੇ ਨਾਲ ਫਰਕ ਪੈ ਜਾਂਦਾ। ਅਗਰ ਤੁਹਾਨੂੰ ਐਗਜ਼ਾਮਪਲ ਦੇ ਤੌਰ 'ਤੇ ਦੱਸੀਏ ਤਾਂ ਬਰਸਾਤਾਂ ਵਿੱਚ ਅਜਿਹਾ ਨਹੀਂ ਹੁੰਦਾ ਕਿ ਹਰ ਰੋਜ਼ ਹਰ ਰੋਜ਼ ਹੀ ਮੀਂਹ ਹੋਵੇਗਾ। ਹਾਂ, ਅੱਜ ਤੋਂ ਕੁਝ ਕੁ ਸਾਲ ਪਹਿਲਾਂ ਆਪਾਂ ਦੇਖਦੇ ਸੀ, ਜਦੋਂ ਥੋੜ੍ਹੇ ਬਹੁਤੇ ਸਾਡੇ ਵਿੱਚੋਂ ਦਰਸ਼ਕ ਵੀਰ ਜਿਹੜੀ ਉਮਰ, ਜਿਹਨਾਂ ਦੀ ਉਮਰ ਘੱਟ ਸਕੂਲ ਵਿੱਚ ਹੁੰਦੇ ਹੋਣਗੇ, ਗਰਮੀ ਦੀ ਛੁੱਟੀਆਂ ਹੁੰਦੀਆਂ ਤਾਂ ਬਰਸਾਤਾਂ ਦੇ ਵਿੱਚ ਝੜੀ ਬਣ ਜਾਂਦੀ ਸੀ ਮੀਂਹ ਦੀ। ਉਹ ਹੁਣ ਝੜੀਆਂ ਘੱਟ ਗਈਆਂ ਨੇ, ਕਿਉਂਕਿ ਬਰਸਾਤਾਂ ਦੇ ਵਿੱਚ ਹੁਣ ਅਜਿਹੇ ਮੀਂਹ ਨਹੀਂ ਹੋ ਰਹੇ ਜੋ ਅੱਜ ਤੋਂ ਆਪਾਂ ਕਹਿ ਲਈਏ 15-20 ਸਾਲ ਪਹਿਲਾਂ ਹੁੰਦੇ ਸੀ, ਕਿਉਂਕਿ ਮੌਸਮੀ ਬਦਲਾਅ ਦੇ ਕਾਰਨ ਬਰਸਾਤਾਂ ਵੀ ਘਟੀਆਂ ਨੇ, ਅੱਗੇ ਪਿੱਛੇ ਹੋਇਆ ਮੌਸਮ। ਪਹਿਲਾਂ ਕੀ ਹੁੰਦਾ ਸੀ ਕਿ ਕਈ ਵਾਰੀ ਤਾਂ 2-2 3-3 ਦਿਨ ਲਗਾਤਾਰ ਕਿਣਮਣ ਕਣੀ ਹੁੰਦੀ ਰਹਿੰਦੀ ਸੀ, ਰਚਵਾਂ ਮੀਂਹ ਜਿਹਨੂੰ ਕਹਿੰਦੇ ਨੇ, ਉਹ ਪੈਂਦਾ ਰਹਿੰਦਾ ਸੀ। ਉਹ ਹੁਣ ਘਟਿਆ।
ਤਾਂ ਅਜਿਹੇ ਮੀਂਹ ਇੱਕਾ ਦੁੱਕਾ ਦੇਖਣ ਨੂੰ ਮਿਲਦੇ ਨੇ, ਜੇ ਇਹ ਨਹੀਂ ਕਿ ਨਹੀਂ ਹੁੰਦੇ, ਪਰ ਹੁਣ ਵੀ ਕਦੀ ਕਦੀ ਹੋ ਜਾਂਦੇ ਨੇ ਕਿ 2 ਦਿਨ ਲਗਾਤਾਰ ਕਿਣਮਣ ਕਣੀ ਹੋ ਰਹੀ ਹੈ, ਸਵੇਰ ਤੋਂ ਲੈ ਕੇ ਸ਼ਾਮ ਹੋ ਗਈ, ਸ਼ਾਮ ਤੋਂ ਸਵੇਰ ਹੋ ਗਈ। ਅਜਿਹੇ ਮੌਸਮ ਵੀ ਹੁੰਦੇ ਰਹਿੰਦੇ ਨੇ, ਪਰ ਹੁਣ ਘੱਟ ਚੁੱਕੇ ਨੇ। ਪਰ ਫਿਰ ਵੀ ਤੁਸੀਂ ਮੌਸਮ ਦੀ ਅਪਡੇਟ ਰੋਜ਼ ਲੈਂਦੇ ਰਿਹਾ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਫੇਸਬੁੱਕ ਦੇ ਉੱਪਰ ਪੇਜ ਨੂੰ ਫੋਲੋ ਕਰ ਲਓ ਤਾਂ ਕਿ ਕੋਈ ਵੀ ਜਾਣਕਾਰੀ ਤੁਸੀਂ ਮਿਸ ਨਾ ਕਰ ਸਕੋ। ਬਾਕੀ ਦੁਪਹਿਰ ਦੀ ਜਾਣਕਾਰੀ 1:30 ਤੋਂ 2 ਵਜੇ ਅਤੇ ਰਾਤ ਦੀ ਜਾਣਕਾਰੀ 6, 6:30 ਵਜੇ ਦੇ ਕਰੀਬ ਤੁਹਾਨੂੰ ਪਹੁੰਚਦੀ ਕਰਾਂਗੇ। ਉਦੋਂ ਤੱਕ ਬਣੇ ਰਹੋ ਚੈਨਲ ਦੇ ਉੱਪਰ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।